ਨਾ ਪਈ ਨਰਨਸਤ ਨਾਨਕ ਕੋ ਮਾਨੋ ਚਾਲ ਕਲਾ ਅੱਜ ਦਾ ਪਿਆਰ ਚਾਰਨਾ ਮਨਾਇਆ ਜਾ ਰਿਹਾ 3 ਮਿੰਟ ਜੀ ਇਹ ਤੀਆਂ ਦਾ ਧਿਆਰ ਜਿਹੜਾ ਪੁਰਾਣਾ ਰਿਵਾਜ ਹੀ ਵਿਸਰਾ ਲੋਕ ਭੁੱਲਦੇ ਜਾ ਰਹੇ ਸੀ ਤੇ ਉਹਨੂੰ ਅੱਜ ਫੇਰ ਬਰਕਰਾਰ ਕੀਤਾ ਗਿਆ ਸਰਕਾਰ ਅਵਤਾਰ ਸਿੰਘ ਫੌਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਇਸ ਤਰ੍ਹਾਂ ਦੇਖਣ ਨੂੰ ਮਿਲਿਆ ਅੱਜ ਬਹੁਤ ਵਧੀਆ ਮਿਲਿਆ ਵੇਖਣ ਨੂੰ ਮਹਾਂਪਤਾਰ ਸਿੰਘ ਸਨਉ ਸਰਦਾਰ ਚਨੈਲ ਸਿੰਘ ਫੌਜੀ ਸਾਹਿਬ ਇਹ ਤੀਆਂ ਦੇ ਤਿਹਾੜੀ ਕਰਨ ਸਰ ਪਿੰਡ ਮਾਨੋਚਾਲ ਦੇ ਵਿੱਚ ਅੱਜ ਤੋਂ 30 40 ਸਾਲ ਪਹਿਲਾਂ ਇੱਥੇ ਤੀਆਂ ਮਨਾਈਆਂ ਜਾਂਦੀਆਂ ਸੀ ਸਮੇਂ ਆਉਣ ਤੇ ਨਾਲ ਹੌਲੀ ਹੌਲੀ ਸਾਰੇ ਭੁੱਲਦੇ ਜਾ ਰਹੇ ਆ ਇਸ ਕਰਕੇ ਅਸੀਂ ਦੁਬਾਰਾ ਇਹ ਆਪਣਾ ਤੀਆਂ ਦਾ ਤਿਹਾੜੀ ਮਨਾਉਣਾ ਸ਼ੁਰੂ ਕੀਤਾ ਹੈ ਇਸ ਵਾਰ ਕਿਉਂਕਿ ਅਸੀਂ ਕੋਈ ਟਾਈਮ ਦੇ ਵਿੱਚ ਇੰਨਾ ਪ੍ਰਬੰਧ ਨਹੀਂ ਕਰ ਪਾਏ ਅਗਲੀ ਾਰ ਤੋਂ ਅਸੀਂ ਆਪਣੇ ਇੱਥੇ ਪੰਘੂੜੇ ਮਠਿਆਈਆਂ ਦੁਕਾਨਾਂ ਲਵਾਵਾਂਗੇ ਈਆਂ ਦਾ ਮੇਲਾ ਕਰਾਵਾਂਗੇ ਸਰਦਾਰ ਜੀ ਤੇ ਬੜਾ ਕੀ ਕਰਨਾ ਵੀ ਲੋਕ ਪੁਰਾਣੇ ਬਸੇ ਤੋਂ ਸਾਰੇ ਆਪਣੇ ਘਰਾਂ ਦੇ ਜਾ ਰਹੇ ਆ ਕੁਝ ਅੱਜ ਕੱਲ੍ਹ ਹਰ ਬੰਦਾ ਵੀ ਪੁਰਾਣੇ ਬਸੇ ਨੂੰ ਕਿਉਂ ਕੋਲਾ ਜਾ ਰਿਹਾ ਕਿਉਂਕਿ ਪਿੰਡਾਂ ਤੋਂ ਜਨਤਾ ਸਹਿ ਚਲ ਗਈ ਸ਼ਹਿਰਾਂ ਤੋਂ ਕੈਨੇਡਾ ਚਲ ਗਈ ਅਮਰੀਕਾ ਚਲਦੀ ਪਿੰਡਾਂ 'ਚ ਬਹੁਤ ਘੱਟ ਜਨਤਾ ਰਹਿ ਗਈ ਆ ਇਸੇ ਕਰਕੇ ਅਸੀਂ ਦੁਬਾਰਾ ਜਿੰਨੀ ਸਾਡੀ ਸੰਗਤ ਆ ਇਹਨਾਂ ਨੂੰ ਘਰ-ਘਰ ਮੈਸੇਜ ਦਿੱਤਾ WhatsApp ਗਰੁੱਪਾਂ 'ਚ ਕੀਤਾ ਕਰੋ ਘਰ ਸਨਾਹ ਘੱਲੇ ਤੇ ਲੌਸਮੈਂਟ ਕਰਵਾਏ ਇਸ ਕਰਕੇ ਅਹੀ ਦੁਬਾਰਾ ਭੇਤ ਮੇ ਜਾ ਕੇ ਕਰਨਾ ਚਾਹੁੰਦੇ ਆ